ਸਾਡੇ ਦੋ ਚੜੇ। ਹੁਣ ਪੁਲਿਸ ਇੰਨੀ ਕਿੱਦਾਂ ਆ ਗਈ? ਇਹ ਉਦੋਂ ਪੁਲਿਸ ਕਿੱਥੇ ਹੁੰਦੀ ਜਦੋਂ ਰੋਜ਼ ਆਮ ਲੋਕਾਂ ਤੇ ਗੋਲੀ ਚੱਲਦੀ ਹੈ? ਸਾਡੀ ਮੰਗ, ਸਾਡੀ ਭਰਜਾਈ ਨੂੰ ਇਨਸਾਫ ਦਿੱਤਾ ਜਾਏ। ਸਾਡਾ ਭਤੀਜਾ ਅੰਦਰ ਬੰਦ ਕੀਤਾ, ਉਹਨੂੰ ਇਨਸਾਫ ਦਿੱਤਾ ਜਾਏ। ਉਹਦੇ ਤੇ ਅੰਦਰ ਬੈਠੇ ਨੇ, ਤਿੰਨ ਸੌ ਪਰਚਾ ਕਰਤਾ, ਕਿਉਂ?
ਕਿਉਂ ਹਾਏ ਝੂਠੇ ਪਰਚੇ ਪਾਈ
ਕਿਉਂ ਝੂਠੇ ਪਰਚੇ ਪਾਉਂਦੇ ਉਹਦੇ ਤੇ? ਮਾਂ ਕਿਉਂ ਮਾ*ਰੀ ਤੁਸੀਂ ਜੱਗੂ ਨਾਲ ਲੜੋ" ਮਾਂ ਕਿਉਂ ਮਾਰੀ ਉਹਦੀ?
ਇਨਸਾਫ ਦੋ।
ਜਿੰਨਾ ਤੱਕ ਉਹ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਸੰਸਕਾਰ ਨਹੀਂ ਕਰਨਾ, ਨਾ ਹੀ ਰੋਡ ਖੋਲਣਾ। ਸਾਨੂੰ ਪੁਲਿਸ ਜਾਂ ਪ੍ਰਸ਼ਾਸਨ ਤੰਗ ਨਾ ਕਰੇ। ਸਾਡੇ ਉੱਤੋਂ ਗੱਡੀਆਂ ਲੰਘਾ ਦਿਓ, ਅਸੀਂ ਰਸਤੇ ਤੋਂ ਸਾਈਡ ਤੇ ਨਹੀਂ ਹੋਣਾ।
ਭੁੱਖੇ ਤੇ ਆਏ ਰੋਡ।
ਅਸੀਂ ਇੱਥੇ ਰਵਾਂਗੇ, ਅਸੀਂ ਨਹੀਂ ਜਾਣਾ। ਕੋਈ ਕਾਰਵਾਈ ਨਹੀਂ। ਆਹ ਕਾਰਵਾਈ ਕਰਨ ਆਏ ਸਾਨੂੰ ਰੋਕਣ। ਅਸੀਂ ਨਹੀਂ ਇੱਥੋਂ ਜਾਣਾ ਕਿਤੇ ਵੀ।
ਅਸੀਂ ਕਿਤੇ ਨਹੀਂ ਜਾਣਾ।
ਅਸੀਂ ਨਹੀਂ ਕਿਤੇ ਜਾਣਾ।
ਸਾਡਾ ਦਾਦਾ
ਸਾਡਾ ਭਤੀਜਾ ਅੰਦਰ ਬੰਦ ਕੀਤਾ, ਇੱਕ ਸਾਡਾ ਆਸਟ੍ਰੇਲੀਆ ਬੰਦ ਕੀਤਾ ਅਫਸਰਿਆਂ ਨੇ।
ਹਾਏ ਸਾਡੇ ਘਰ ਦੇ ਵੱਜੇ ਜਿੰਦਰੇ।
ਹਾਂਜੀ, ਉਹਦੇ ਰਿਸ਼ਤੇਦਾਰ ਸਾਡੇ ਨਾਲ, ਉਹਦੇ ਮੰਮਾ ਉਹ ਵੇਖੋ, ਉਹਦੇ ਮੰਮਾ ਆ ਵਾਲੇ ਵਿਚਾਰੇ ਬੇਇਨਸਾਫ ਬੇ ਸਾਡੇ ਦੋ ਚੜੇ। ਹੁਣ ਪੁਲਿਸ ਇੰਨੀ ਕਿੱਦਾਂ ਆ ਗਈ? ਇਹ ਉਦੋਂ ਪੁਲਿਸ ਕਿੱਥੇ ਹੁੰਦੀ ਜਦੋਂ ਰੋਜ਼ ਆਮ ਲੋਕਾਂ ਤੇ ਗੋਲੀ ਚੱਲਦੀ ਹੈ? ਸਾਡੀ ਮੰਗ, ਸਾਡੀ ਭਰਜਾਈ ਨੂੰ ਇਨਸਾਫ ਦਿੱਤਾ ਜਾਏ। ਸਾਡਾ ਭਤੀਜਾ ਅੰਦਰ ਬੰਦ ਕੀਤਾ, ਉਹਨੂੰ ਇਨਸਾਫ ਦਿੱਤਾ ਜਾਏ। ਉਹਦੇ ਤੇ ਅੰਦਰ ਬੈਠੇ ਨੇ, ਤਿੰਨ ਸੌ ਪਰਚਾ ਕਰਤਾ, ਕਿਉਂ?
ਕਿਉਂ ਹਾਏ ਝੂਠੇ ਪਰਚੇ ਪਾਈ
ਕਿਉਂ ਝੂਠੇ ਪਰਚੇ ਪਾਉਂਦੇ ਉਹਦੇ ਤੇ? ਮਾਂ ਕਿਉਂ ਮਾ*ਰੀ ਤੁਸੀਂ ਜੱਗੂ ਨਾਲ ਲੜੋ" ਮਾਂ ਕਿਉਂ ਮਾਰੀ ਉਹਦੀ?
ਇਨਸਾਫ ਦੋ।
ਜਿੰਨਾ ਤੱਕ ਉਹ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਸੰਸਕਾਰ ਨਹੀਂ ਕਰਨਾ, ਨਾ ਹੀ ਰੋਡ ਖੋਲਣਾ। ਸਾਨੂੰ ਪੁਲਿਸ ਜਾਂ ਪ੍ਰਸ਼ਾਸਨ ਤੰਗ ਨਾ ਕਰੇ। ਸਾਡੇ ਉੱਤੋਂ ਗੱਡੀਆਂ ਲੰਘਾ ਦਿਓ, ਅਸੀਂ ਰਸਤੇ ਤੋਂ ਸਾਈਡ ਤੇ ਨਹੀਂ ਹੋਣਾ।
ਭੁੱਖੇ ਤੇ ਆਏ ਰੋਡ।
ਅਸੀਂ ਇੱਥੇ ਰਵਾਂਗੇ, ਅਸੀਂ ਨਹੀਂ ਜਾਣਾ। ਕੋਈ ਕਾਰਵਾਈ ਨਹੀਂ। ਆਹ ਕਾਰਵਾਈ ਕਰਨ ਆਏ ਸਾਨੂੰ ਰੋਕਣ। ਅਸੀਂ ਨਹੀਂ ਇੱਥੋਂ ਜਾਣਾ ਕਿਤੇ ਵੀ।
ਅਸੀਂ ਕਿਤੇ ਨਹੀਂ ਜਾਣਾ।
ਅਸੀਂ ਨਹੀਂ ਕਿਤੇ ਜਾਣਾ।
ਸਾਡਾ ਦਾਦਾ
ਸਾਡਾ ਭਤੀਜਾ ਅੰਦਰ ਬੰਦ ਕੀਤਾ, ਇੱਕ ਸਾਡਾ ਆਸਟ੍ਰੇਲੀਆ ਬੰਦ ਕੀਤਾ ਅਫਸਰਿਆਂ ਨੇ।
ਹਾਏ ਸਾਡੇ ਘਰ ਦੇ ਵੱਜੇ ਜਿੰਦਰੇ।
ਹਾਂਜੀ, ਉਹਦੇ ਰਿਸ਼ਤੇਦਾਰ ਸਾਡੇ ਨਾਲ, ਉਹਦੇ ਮੰਮਾ ਉਹ ਵੇਖੋ, ਉਹਦੇ ਮੰਮਾ ਆ ਵਾਲੇ ਵਿਚਾਰੇ ਬੇਇਨਸਾਫ ਬੇ ਸਾਡੇ ਦੋ ਚੜੇ। ਹੁਣ ਪੁਲਿਸ ਇੰਨੀ ਕਿੱਦਾਂ ਆ ਗਈ? ਇਹ ਉਦੋਂ ਪੁਲਿਸ ਕਿੱਥੇ ਹੁੰਦੀ ਜਦੋਂ ਰੋਜ਼ ਆਮ ਲੋਕਾਂ ਤੇ ਗੋਲੀ ਚੱਲਦੀ ਹੈ? ਸਾਡੀ ਮੰਗ, ਸਾਡੀ ਭਰਜਾਈ ਨੂੰ ਇਨਸਾਫ ਦਿੱਤਾ ਜਾਏ। ਸਾਡਾ ਭਤੀਜਾ ਅੰਦਰ ਬੰਦ ਕੀਤਾ, ਉਹਨੂੰ ਇਨਸਾਫ ਦਿੱਤਾ ਜਾਏ। ਉਹਦੇ ਤੇ ਅੰਦਰ ਬੈਠੇ ਨੇ, ਤਿੰਨ ਸੌ ਪਰਚਾ ਕਰਤਾ, ਕਿਉਂ?
ਕਿਉਂ ਹਾਏ ਝੂਠੇ ਪਰਚੇ ਪਾਈ
ਕਿਉਂ ਝੂਠੇ ਪਰਚੇ ਪਾਉਂਦੇ ਉਹਦੇ ਤੇ? ਮਾਂ ਕਿਉਂ ਮਾ*ਰੀ ਤੁਸੀਂ ਜੱਗੂ ਨਾਲ ਲੜੋ" ਮਾਂ ਕਿਉਂ ਮਾਰੀ ਉਹਦੀ?
ਇਨਸਾਫ ਦੋ।
ਜਿੰਨਾ ਤੱਕ ਉਹ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਸੰਸਕਾਰ ਨਹੀਂ ਕਰਨਾ, ਨਾ ਹੀ ਰੋਡ ਖੋਲਣਾ। ਸਾਨੂੰ ਪੁਲਿਸ ਜਾਂ ਪ੍ਰਸ਼ਾਸਨ ਤੰਗ ਨਾ ਕਰੇ। ਸਾਡੇ ਉੱਤੋਂ ਗੱਡੀਆਂ ਲੰਘਾ ਦਿਓ, ਅਸੀਂ ਰਸਤੇ ਤੋਂ ਸਾਈਡ ਤੇ ਨਹੀਂ ਹੋਣਾ।
ਭੁੱਖੇ ਤੇ ਆਏ ਰੋਡ।
ਅਸੀਂ ਇੱਥੇ ਰਵਾਂਗੇ, ਅਸੀਂ ਨਹੀਂ ਜਾਣਾ। ਕੋਈ ਕਾਰਵਾਈ ਨਹੀਂ। ਆਹ ਕਾਰਵਾਈ ਕਰਨ ਆਏ ਸਾਨੂੰ ਰੋਕਣ। ਅਸੀਂ ਨਹੀਂ ਇੱਥੋਂ ਜਾਣਾ ਕਿਤੇ ਵੀ।
ਅਸੀਂ ਕਿਤੇ ਨਹੀਂ ਜਾਣਾ।
ਅਸੀਂ ਨਹੀਂ ਕਿਤੇ ਜਾਣਾ।
ਸਾਡਾ ਦਾਦਾ
ਸਾਡਾ ਭਤੀਜਾ ਅੰਦਰ ਬੰਦ ਕੀਤਾ, ਇੱਕ ਸਾਡਾ ਆਸਟ੍ਰੇਲੀਆ ਬੰਦ ਕੀਤਾ ਅਫਸਰਿਆਂ ਨੇ।
ਹਾਏ ਸਾਡੇ ਘਰ ਦੇ ਵੱਜੇ ਜਿੰਦਰੇ।
ਹਾਂਜੀ, ਉਹਦੇ ਰਿਸ਼ਤੇਦਾਰ ਸਾਡੇ ਨਾਲ, ਉਹਦੇ ਮੰਮਾ ਉਹ ਵੇਖੋ, ਉਹਦੇ ਮੰਮਾ ਆ ਵਾਲੇ ਵਿਚਾਰੇ ਬੇਇਨਸਾਫ ਬੇ।